ਸਣ ਲੋ ਪੰਜਾਬ ਦੇ ਲੋਕੋ 24 ਸਾਢੇ 24000 ਕਿੱਲਾ ਧਿਆਨ ਨਾਲ ਸੁਣ ਲਿਓ 24 ਸਾਢੇ 24000 ਏਕੜ ਜ਼ਮੀਨ ਪੰਜਾਬ ਦੀ ਗਲਾਡਾ ਨੇ ਐਕਵਰ ਕਰਨੀ ਹੈ ਪੰਜਾਬ ਸਰਕਾਰ ਨੇ ਆ ਸੋਡੇ ਚਿਹਤੇ ਮੁੱਖ ਮੰਤਰੀ ਨੇ ਸਤੌਜ ਵਾਲੇ ਮਹਾਰਾਜ ਨੇ ਯਾਹਲੀ ਇਨਕਲਾਬੀ ਨੇ ਮਨਜ਼ੂਰੀ ਦੇ ਦਿੱਤੀ ਹੈ ਸਰਕਾਰ ਨੇ ਗਲਾਡਾ ਤੋਂ ਵੀ ਤੁਸੀਂ 24000 ਏਕੜ ਪੈਰੀ ਲੁਧਿਆਣੇ ਦੇ ਮੋਗੇ ਦੇ ਲੁਧਿਆਣੇ ਦੇ 24 ਪਿੰਡਾਂ ਤੇ ਮੋਗੇ ਦੇ ਆ ਬੁੱਗੀਪੁਰਾ ਚਗਾਮਾ ਰੌਲੀ ਇੱਥੇ ਚਾਰ ਪੰਜ ਪਿੰਡਾਂ ਦੀ ਇਹਨਾਂ ਦੇ 40 ਪਿੰਡ ਲੁਧਿਆਣੇ ਦੇ 45 50 ਪਿੰਡਾਂ ਦੀ 24000 ਏਕੜ ਗਲਾੜਾ ਅਕਵਾਇਰ ਕਰਨ ਜਾ ਰਹੀ ਹੈ ਕਦਰ ਲਈ अर्ਬਨ ਸਟ੍ਰੀਟਾਂ ਬਣਾਉਣ ਲਈ ਹੱਦ ਹੋ ਗਈ ਆ ਆ 50000 ਕਿੱਲਾ ਸਾਡਾ ਆ ਭਾਰਤ ਮਾਲਾ ਪ੍ਰੋਜੈਕਟ ਸੜਕਾਂ ਹੀ ਰੁਕ ਗਿਆ ਉਹ ਬੰਦ ਤੇ ਐਡੇ ਢਿੱਬੇ 22 ਫੁੱਟ ਜੀਆਂ ਬਣਾ ਕੇ ਸੜਕਾਂ ਪਾਈ ਜੋਗ ਜਿਹੜੀ ਅਮਜਾ ਉਹ ਜ਼ਮੀਨ ਸੀ ਰੋਖ ਲਈ ਆ ਕੋਲ ਬੁਲਟ ਰੇਲ ਟ੍ਰੇਨ ਕੱਢਣ ਲੱਗਿਆ ਹੈ ਹੋਰ ਰੇਲ ਦੀਆਂ ਲੀਹਾਂ ਕੱਢਣ ਲੱਗਿਆ ਹੈ ਹਜ਼ਾਰਾਂ ਏਕੜ ਉਧਰ ਰੁਕ ਜਾਣੀਆਂ ਸਾਡੀ ਜ਼ਮੀਨ ਆ ਨਵਾਂ ਬੰਦ ਛੋੜਾ ਤਕਲਾ ਗੱਡ ਦਾ ਸੇੜਾ ਛੋੜੀ ਇੱਕ ਚ ਪੰਜਾਬੀ ਹੋਰ 24000 ਏਕੜ ਛੋੜੀ ਪੰਜਾਬ ਦੀ ਹੋਰ ਜ਼ਮੀਨ ਲੁਧਿਆਣੇ ਤੇ ਆ ਮੋਗੇ ਜਿਹੜੇ ਦੋ ਜ਼ਿਲ੍ਹੇ ਦੇ ਪਿੰਡਾਂ ਦੀਆਂ 40 45 ਪਿੰਡਾਂ ਦੀ 24000 ਜਮੀਨ ਏਕੜ ਜਮੀਨ ਛੋੜੀ ਇਹਨਾਂ ਨੇ ਗਲਾਡਾ ਨੇ ਕੋਈ ਕਰਨੀ ਆ ਆਰਮ ਸਟੇਟਾਂ ਮਨਣ ਆਰਮ ਸਟੇਟਾਂ ਚ ਰਹੂਗਾ ਕੌਣ ਪੰਜਾਬੀ ਰਹਿਣਗੇ ਇਹਦਾ ਮਾਰਕਟ ਵਾਲੀਆਂ ਬਾਅਦ ਕੈਨੇਡਾ ਅਮਰੀਕਾ ਨੂੰ 50 ਪਿੰਡ ਖਾਲੀ ਹੋ ਗਏ ਸਾਡੇ ਤਾਂ ਕੋਈ ਮੁੰਡਾ ਨਹੀਂ ਦਿਖਦਾ ਆਪਣੇ ਗਰਾਉਂਡਾਂ 'ਚ ਸੱਥਾ ਇਹ ਨਹੀਂ ਕੋਈ ਦਿਖਦਾ ਕੋਈ ਕਾਲ ਸਾਡੇ ਸੁੰਨੇ ਹੋ ਗਏ ਬੰਦ ਹੋ ਗਏ ਕਾਲ ਸਾਡੇ ਕੌਣ ਆ ਪੰਜਾਬ 'ਚ ਅਡਮਨਿਸਟ੍ਰੇਟਰ ਰਹੂਗਾ ਕੌਣ ਕੋਈ ਹਮਾ ਚਲਦਾ ਆ ਕੇ ਕੋਈ ਯੂਪੀ ਦਾ ਆ ਕੇ ਕੋਈ ਰਸਤਾਨ ਦਾ ਕੋਈ ਬਿਹਾਰ ਦਾ ਆ ਕੇ ਰਹੂਗਾ ਉਹ ਸੰਭਲ ਜੋ ਏ ਉਹ ਅਕਲ ਦੇ ਉਹ ਦੁਸ਼ਮਣੋਂ ਪੰਜਾਬੀਓ ਸੰਭਲ ਜੋ ਓਏ ਇਹ ਇਹ ਚੀਜ਼ ਦਾ ਵਿਰੋਧ ਕਰੋ ਓਏ 24000 ਕਿੱਲਾ ਦੇਖ ਲੋ 50000 ਕਿੱਲਾ ਪਹਿਲਾਂ ਸੜਕਾਂ ਦੀ ਰੋਗੀ ਤੇ ਹਜ਼ਾਰਾਂ ਇੱਕ ਰੇਲ ਦੀਆਂ ਲੀਹਾਂ ਦੀ ਰੁਕਣੀ ਐ ਕਲੋਨੀਆਂ ਦੇ ਵਿੱਚ ਪਤਾ ਨਹੀਂ ਕਿੰਨੀ ਜਮੀਨ ਪੰਜਾਬ ਦੀ ਲੁਕ ਚੁੱਕੀ ਐ ਪੰਜਾਬ ਦੇ ਬੱਚ ਐਸ ਵੇਲੇ ਜ਼ਮੀਨ ਨਹੀਂ ਮਿਲ ਰਹੀ ਤੇ 24000 ਕਿੱਲਾ ਗਲਾਡਾ ਨੇ ਧੱਕੇ ਨਾਲ ਕੁਆਇਰ ਕਰਨੀ ਐ ਸੋਨੂੰ ਮੂੰਹੋਂ ਮੰਗੇ ਪੈਸੇ ਦੇਣਗੇ بیا ਲੋ 20 ਕਰੋੜ ਮੰਗਦੇ ਹੋ 25 ਮੰਗਦੇ ਹੋ ਚੱਕ 30 ਕਰੋੜ ਚੱਕ 35 ਕਰੋੜ ਸਾਡੇ ਖੁਸ਼ ਹੋ ਚੌੜੇ ਫਰਦਾ ਆ ਕਿੱਲੇ